ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਸੱਚਖੰਡ ਚਲੇ ਜਾਣ ਤੋਂ ਬਾਅਦ ਕੀ ਹੋਇਆ, ਕਿ ਉਹਨਾਂ ਦੇ ਸੱਚਖੰਡ ਚਲੇ ਜਾਣ ਤੋਂ ਬਾਅਦ ਹੋਇਆ ਕੀ। ਇੱਥੇ ਇਹ ਨਾ ਸੋਚਿਓ ਕਿ ਆਪਾਂ ਉਹਨਾਂ ਦੇ ਅੰਤਮ ਸੰਸਕਾਰ ਬਾਰੇ ਕੋਈ ਗੱਲ ਕਰਾਂਗੇ, ਉਹਨਾਂ ਦਾ ਜਿਹੜੇ ਸਰੀਰ ਦਾ ਸੰਸਕਾਰ ਹੋਇਆ, ਆਪਾਂ ਉਸ ਝਮੇਲੇ ਦੇ ਵਿੱਚ ਨਹੀਂ ਪੈਣਾ। ਆਪਾਂ ਉਸ ਤੋਂ ਅੱਗੇ ਦੀ ਗੱਲ ਕਰਾਂਗੇ ਕਿ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪ੍ਰਗਟ ਕਿਵੇਂ ਹੋਏ, ਕਿਉਂਕਿ ਉਹ ਅਲੋਪ ਹੋ ਗਏ ਸਨ ਤੇ ਉਹ ਪ੍ਰਗਟ ਕਿਵੇਂ ਹੋਏ, ਆਪਾਂ ਇਹ ਗੱਲ ਕਰਨੀ ਹੈ। ਅੱਜ ਦੀ ਵਾਰਤਾ ਆਪਣੀ ਇਹ ਹੈ। ਆਓ ਆਪਾਂ ਆਪਣੀ ਵਾਰਤਾ ਸ਼ੁਰੂ ਕਰੀਏ। ਹੋਇਆ ਕੀ ਸਾਧ ਸੰਗਤ ਜੀ, ਆਪਾਂ ਇਹ ਕਥਾ ਕਹਾਣੀਆਂ ਸਾਖੀਆਂ ਸੁਣਨੇ ਆ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਚਲੇ ਗਏ, ਪਰ ਆਪਣੀ ਅਗੰਮੀ ਜਿਹੜੀ ਜੋਤ ਹੈ ਨਾ, ਉਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਵਿੱਚ ਉਹਨਾਂ ਨੇ ਜੋਤ ਨੂੰ ਬਿਰਾਜਮਾਨ ਕੀਤਾ ਹੈ। ਜਿਹੜੀ ਜੋਤ ਕਰਕੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨਹੀਂ ਗਏ, ਪਰ ਸਰੀਰ ਕਰਕੇ ਚਲੇ ਗਏ, ਉਹਨਾਂ ਨੇ ਚੋਲਾ ਬਦਲਿਆ, ਆਪਣੀ ਜਿਹੜੀ ਜੋਤ ਸੀ ਉਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਵਿੱਚ ਜਗਾਈ। ਤੇ ਉੱਥੇ ਇੱਕ ਕਹਾਣੀ ਆਉਂਦੀ ਹੈ, ਇੱਕ ਵਾਰਤਾ ਆਉਂਦੀ ਹੈ ਜੋ ਝਮੇਲਾ ਖੜ੍ਹਾ ਕਰਦੀ ਹੈ। ਕੋਈ ਉਹਨੂੰ ਸੱਚ ਕਹਿੰਦਾ ਤੇ ਕੋਈ ਉਹਨੂੰ ਝੂਠ ਕਹਿੰਦਾ। ਆਪਾਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨੀ, ਆਪਾਂ ਨਹੀਂ ਕਹਿਣਾ ਕਿ ਇਹ ਝੂਠ ਹੈ ਕਿ ਸੱਚ ਹੈ। ਉਹ ਕਹਿੰਦੇ ਨੇ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਰੀਰ ਨਹੀਂ ਲੱਭਿਆ। ਜਦੋਂ ਉਹ ਕੱਪੜਾ ਚੁੱਕਿਆ ਉੱਪਰੋਂ ਤੇ ਉਹਦੇ ਥੱਲੇ ਫੁੱਲ ਪਏ ਸਨ ਤੇ ਉਹ ਕੱਪੜੇ ਪਿੱਛੇ ਲੜਾਈ ਹੋਈ, ਉਹ ਜਿਹੜੀ ਚਾਦਰ ਸੀ ਉਹਦੇ ਪਿੱਛੇ ਲੜਾਈ ਹੋਈ, ਜਿਹੜੀ ਚਾਦਰ ਸਤਿਗੁਰਾਂ ਦੇ ਉੱਤੇ ਪਈ ਹੋਈ ਸੀ, ਉਹ ਚਾਦਰ ਜਦੋਂ ਲੜਾਈ ਹੋਈ ਹਿੰਦੂਆਂ 'ਚ ਤੇ ਮੁਸਲਮਾਨਾਂ ਦੇ ਵਿੱਚ, ਕਿਉਂਕਿ ਹਿੰਦੂ ਕਹਿੰਦੇ ਸਨ ਕਿ ਸਾਡਾ ਗੁਰੂ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ, ਤੇ ਮੁਸਲਮਾਨ ਕਹਿੰਦੇ ਸਨ ਨਹੀਂ ਨਹੀਂ ਇਹ ਸਾਡਾ ਪੀਰ ਹੈ। ਕਹਿੰਦੇ ਕਿ ਉਹ ਜਿਹੜੀ ਚਾਦਰ ਹੈ ਉਹਦੇ ਦੋ ਟੋਟੇ ਹੋਏ ਤੇ ਉੱਧਰ ਵਾਲਿਆਂ ਨੇ ਜਿਹੜੇ ਹੁਣ ਉੱਧਰ ਰਹਿੰਦੇ ਨੇ, ਹੁਣ ਉੱਧਰ ਉਦੋਂ ਤਾਂ ਇੱਕੋ ਹੀ ਸੀ ਨਾ, ਉਦੋਂ ਸਭ ਕੁਛ ਇੱਕੋ ਹੀ ਸੀ। ਜਿਹੜੇ ਮੁਸਲਮਾਨ ਭਰਾ ਸਨ, ਮੁਸਲਮਾਨ ਕਬੀਲੇ ਦੇ ਲੋਕ ਸਨ, ਉਹਨਾਂ ਨੇ ਉਹ ਜਿਹੜੀ ਚਾਦਰ ਸੀ ਉਹ ਦਫਨ ਕੀਤੀ, ਦਫਨਾ ਕੇ ਤੇ ਇੱਕ ਸਮਾਧ ਬਣਾਈ, ਤੇ ਇੱਧਰ ਹਿੰਦੂਆਂ ਨੇ ਉਹ ਚਾਦਰ ਦਾ ਅੰਤਮ ਸੰਸਕਾਰ ਕੀਤਾ। ਪਰ ਇੱਥੇ ਮੈਨੂੰ ਇੱਕ ਗੱਲ ਕਹਿਣੀ ਬਣਦੀ ਹੈ, ਇਹ ਤਾਂ ਮਹਾਰਾਜ ਜਾਣਦੇ ਨੇ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਚੋਜ ਰਚਾਏ ਨੇ, ਕਿ ਇਹ ਹੋਇਆ ਕੀ ਅਸਲ ਦੇ ਵਿੱਚ। ਪਰ ਇੱਥੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਉਹ ਚਾਦਰ ਦੇ ਦੋ ਟੋਟੇ ਹੋਏ ਸਨ ਨਾ, ਜਿਹੜੀ ਜਗ੍ਹਾ ਤੇ, ਜਿਸ ਜਗ੍ਹਾ ਤੇ ਉਹ ਚਾਦਰ ਦੇ ਦੋ ਟੋਟੇ ਹੋਏ ਸਾਧ ਸੰਗਤ ਜੀ, ਉਸੇ ਜਗ੍ਹਾ ਤੇ ਮੁਲਕ ਦੇ ਦੋ ਟੋਟੇ ਹੋਏ, ਉੱਥੇ ਹੀ ਬਾਰਡਰ ਬਣਿਆ। ਡੇਰਾ ਬਾਬਾ ਨਾਨਕ ਇੱਧਰਲੇ ਪਾਸੇ ਹੈ ਤੇ ਕਰਤਾਰਪੁਰ ਸਾਹਿਬ ਪਰਲੇ ਪਾਸੇ ਹੈ। ਉੱਥੇ ਇਹ ਮੁਲਕ ਦੇ ਦੋ ਟੋਟੇ ਹੋਏ ਜਿੱਥੇ ਉਹ ਚਾਦਰ ਦੇ ਦੋ ਟੋਟੇ ਹੋਏ। ਚਲੋ ਆਪਾਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ। ਹੋਇਆ ਕੀ, ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਚਲੇ ਗਏ ਨੇ ਤੇ ਉਸ ਤੋਂ ਬਾਅਦ ਹੁਣ ਉਦੋਂ ਕਿਹੜਾ ਕੋਈ ਫੋਨ ਹੁੰਦੇ ਸਨ, ਉਦੋਂ ਕਿਹੜਾ ਕੋਈ ਟੈਲੀਵਿਜ਼ਨ ਹੁੰਦੇ ਸਨ, ਉਦੋਂ ਕਿਹੜਾ ਕੋਈ ਅਖਬਾਰ ਹੁੰਦੀ ਸੀ ਕਿ ਸਾਰਿਆਂ ਨੂੰ ਪਤਾ ਲੱਗ ਜਾਣਾ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਚਲੇ ਗਏ ਨੇ। ਉਹ ਕਹਿੰਦੇ ਨੇ ਕਿ ਕੁਝ ਸਾਧੂ ਸਨ, ਕੁਝ ਫਕੀਰ ਸਨ, ਉਹ ਆਪਸ ਦੇ ਵਿੱਚ ਗੱਲਾਂ ਕਰਦੇ ਨੇ। ਇੱਕ ਸਾਧੂ ਸੀ, ਇਹ ਗੱਲ ਹੈ ਗੋਪਾਲਪੁਰ ਦੀ, ਗੋਰਖਪੁਰ ਦੀ, ਵਾਹਿਗੁਰੂ। ਗੋਰਖਪੁਰ ਸਾਧੂ ਇਕੱਠੇ ਹੋਏ ਨੇ ਤੇ ਇੱਕ ਸਾਧੂ ਹੈ ਸ਼ੰਕਰ। ਉਹ ਸ਼ੰਕਰ ਹੈ ਜਿਹੜਾ ਉਹ ਗਜਾ ਕਰਕੇ ਆਇਆ ਨਗਰ ਦੇ ਵਿੱਚੋਂ ਤੇ ਉਹਨੇ ਆਣ ਕੇ ਦੂਜੇ ਸਾਧੂਆਂ ਨੂੰ, ਦੂਜੇ ਜੋਗੀਆਂ ਨੂੰ ਦੱਸਿਆ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਪਿਆਨਾ ਕਰ ਗਏ ਨੇ। ਤੇ ਇੱਥੇ ਕੁਝ ਕੁ ਜੋਗੀਆਂ ਦੇ ਨਾਂ ਨੇ, ਸ਼ੰਕਰ ਹੈ, ਗੋਪੀ ਹੈ ਤੇ ਭੰਗਰ ਹੈ। ਉਹ ਇੰਨੀਆਂ ਗੱਲਾਂ ਕਰਦੇ ਤੇ ਉਹ ਆਪਸ ਦੇ ਵਿਚਾਰ ਵਿੱਚ ਵਿਚਾਰ ਵਟਾਂਦਰਾ ਕਰ ਰਹੇ ਨੇ। ਇਹ ਕਹਿੰਦੇ ਕਿ ਇਹ ਉਹੀ ਜੋਗੀ ਨੇ ਜਿਨ੍ਹਾਂ ਨੇ ਅਚੱਲ ਬਟਾਲੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਗੱਲਬਾਤ ਕੀਤੀ ਸੀ, ਜਿਨ੍ਹਾਂ ਦੇ ਨਾਲ ਗੋਸ਼ਟੀ ਹੋਈ ਸੀ। ਇਹ ਉਹ ਜੋਗੀ ਨੇ ਗੋਰਖਪੁਰ ਵਾਲੇ। ਕਹਿੰਦੇ ਕਿ ਉਹਨਾਂ ਨੇ ਪੁੱਛਿਆ ਕਿ ਤੈਨੂੰ ਇਹ ਗੱਲ ਕਿੱਥੋਂ ਪਤਾ ਚੱਲੀ? ਤੇ ਉਹ ਸ਼ੰਕਰ ਨਾਮ ਦਾ ਜਿਹੜਾ ਜੋਗੀ ਸੀ ਉਹ ਕਹਿੰਦਾ ਕਿ ਪੰਡਤ ਪ੍ਰਸੰਨ ਰਾਜ ਦੇ ਘਰ ਇਹ ਘੁਸਰ ਮੁਸਰ ਹੋ ਰਹੀ ਸੀ। ਜਦੋਂ ਮੈਂ ਭਿੱਖਿਆ ਲੈਣ ਗਿਆ ਤੇ ਮੇਰੇ ਕੰਨਾਂ ਦੇ ਵਿੱਚ ਇਹ ਗੱਲ ਪਈ ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਪਿਆਨਾ ਕਰ ਗਏ ਨੇ। ਤੇ ਕਹਿੰਦੇ ਕਿ ਉਹਨੂੰ ਬੁਲਾ ਕੇ ਲਿਆਈ ਕੱਲ੍ਹ ਨੂੰ। ਅਗਲੇ ਦਿਨ ਉਹ ਜਿਹੜਾ ਸ਼ੰਕਰ ਸੀ, ਉਹ ਪ੍ਰਸੰਨ ਰਾਜ ਜਿਹੜਾ ਪੰਡਤ ਹੈ ਨਾ, ਉਹ ਸਿੱਖ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਉਹਨੂੰ ਨਾਲ ਲੈ ਕੇ ਤੇ ਉਹ ਜੋਗੀਆਂ ਦੇ ਡੇਰੇ ਤੇ ਪਹੁੰਚਿਆ ਤੇ ਉੱਥੇ ਜੋਗੀਆਂ ਨੇ ਪੁੱਛਿਆ ਕਿ ਇਹ ਗੱਲ ਸੱਚੀ ਹੈ?
ਕਿ ਜਿਹੜੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਪਿਆਨਾ ਕਰ ਗਏ ਨੇ, ਤੇ ਕਹਿੰਦੇ ਕਿ ਜਿਹੜਾ ਪ੍ਰਸੰਨ ਰਾਜ ਹੈ ਨਾ, ਪੰਡਤ ਪ੍ਰਸੰਨ ਰਾਜ, ਉਹਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਰੁਕ ਰਹੇ ਤੇ ਕਹਿਣ ਲੱਗੇ ਕਿ ਇਹ ਗੱਲ ਸੱਚ ਹੈ। ਤੇ ਅੱਗੋਂ ਉਹਨਾਂ ਜੋਗੀਆਂ ਨੇ ਪੁੱਛਿਆ, ਭੰਗਰਨਾਥ ਨੇ ਪੁੱਛਿਆ ਪੁੱਛਿਆ ਕਹਿਣ ਲੱਗੇ ਕਿ ਉਹ ਆਪਣੀ ਅਗੰਮੀ ਜੋਤ ਜਿਹੜੀ ਹੈ ਉਹ ਅੱਗੇ ਜਗਾ ਕੇ ਗਏ ਨੇ ਕਿਸੇ ਦੇ ਵਿੱਚ ਕਿ ਐਂ ਹੀ ਚਲੇ ਗਏ ਨੇ, ਆਪਣੀ ਗੱਦੀ ਦਾ ਕੋਈ ਵਾਰਸ ਬਣਾਇਆ ਨੇ? ਤੇ ਉਹ ਕਹਿਣ ਲੱਗੇ ਕਿ ਹਾਂ ਬਣਾਇਆ ਨੇ। ਕਹਿਣ ਲੱਗੇ ਕਿਸ ਨੂੰ? ਕਹਿੰਦੇ ਅੰਗਦ ਦੇਵ ਨੂੰ। ਕਹਿੰਦੇ ਕਿ ਸ਼੍ਰੀ ਚੰਦ ਨੂੰ ਨਹੀਂ? ਕਹਿਣ ਲੱਗੇ ਕਿ ਨਹੀਂ, ਸ਼੍ਰੀ ਚੰਦ ਨੂੰ ਨਹੀਂ ਬਣਾਇਆ। ਕਹਿੰਦੇ ਲਖਮੀ ਦਾਸ ਨੂੰ? ਕਹਿੰਦੇ ਉਹਨਾਂ ਨੂੰ ਵੀ ਨਹੀਂ ਬਣਾਇਆ। ਹੁਣ ਉਹ ਜੋਗੀ ਸਨ, ਉਹ ਚਾਹੁੰਦੇ ਸਨ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਗੱਦੀ ਮਿਲਦੀ। ਕਹਿੰਦੇ ਕਿ ਸ਼੍ਰੀ ਚੰਦ ਵਾਰਸ ਚਾਹੀਦੇ ਸਨ ਗੱਦੀ ਦੇ, ਹੱਕ ਉਹਨਾਂ ਦਾ ਸੀ, ਉਹਨਾਂ ਨੂੰ ਗੱਦੀ ਕਿਉਂ ਨਹੀਂ ਦਿੱਤੀ? ਤੇ ਕਹਿੰਦੇ ਉੱਥੇ ਪ੍ਰਸੰਨ ਰਾਜ ਨੇ ਦੱਸਿਆ ਕਿਉਂਕਿ ਉਹ ਕਸਵੱਟੀ ਤੇ ਪੂਰੇ ਨਹੀਂ ਉਤਰੇ, ਕਿਉਂਕਿ ਬਹੁਤ ਕਸਵੱਟੀਆਂ ਲੱਗੀਆਂ ਨੇ। ਆਪਾਂ ਹੁਣ ਇਹਨਾਂ ਗੱਲਾਂ ਦੇ ਵਿੱਚ ਨਾ ਪਈਏ, ਕਸਵੱਟੀਆਂ ਸਾਧ ਸੰਗਤ ਜੀ ਬਹੁਤ ਲੱਗੀਆਂ ਨੇ। ਕਹਿੰਦੇ ਕਿ ਰਾਤ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁੱਤੇ ਹੋਏ ਨੇ ਤੇ ਮੀਂਹ ਬਹੁਤ ਪੈ ਰਿਹਾ, ਹੁਣ ਆਏ ਹੋਏ ਨੇ ਨਾ ਹਾੜ, ਮੀਂਹ ਬਹੁਤ ਪੈਂਦਾ। ਤੇ ਉਦੋਂ ਮਕਾਨ ਹੁੰਦੇ ਸਨ ਕੱਚੇ, ਕੰਧਾਂ ਹੁੰਦੀਆਂ ਸਨ ਕੱਚੀਆਂ। ਉਹ ਕਹਿੰਦੇ ਕਿ ਕੰਧ ਢਹਿਣ ਲੱਗੀ ਤੇ ਜਿਹੜੀ ਸ਼ਤੀਰੀ ਹੈ ਨਾ ਉਹ ਲੱਗੀ ਡਿੱਗਣ ਥੱਲੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁੱਤੇ ਹੋਏ ਨੇ ਤੇ ਕੀ ਕੀਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਉਸ ਸ਼ਤੀਰੀ ਜਿਹੜੀ ਹੈ ਉਹਦੇ ਥੱਲੇ ਆਪਣਾ ਸਿਰ ਲਾਇਆ, ਕੰਧ ਡਿੱਗ ਪਈ ਹੈ, ਪਰ ਸ਼ਤੀਰੀ ਉਹਨਾਂ ਨੇ ਸਾਰੀ ਰਾਤ ਚੁੱਕੀ ਰੱਖੀ ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਨੀਂਦ ਹੈ ਨਾ, ਇਹਦੇ ਵਿੱਚ ਕੋਈ ਵਿਘਨ ਨਾ ਪਏ। ਬਹੁਤ ਕਸਵੱਟੀਆਂ ਲੱਗੀਆਂ ਨੇ। ਕਹਿੰਦੇ ਨੇ ਕਿ ਇੱਕ ਛੰਨਾ ਸੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ, ਉਹ ਛੰਨਾ ਚਿੱਕੜ ਦੇ ਵਿੱਚ ਸੁੱਟਿਆ, ਗੰਦੇ ਚਿੱਕੜ ਦੇ ਵਿੱਚ, ਤੇ ਉਹ ਕਈਆਂ ਨੂੰ ਕਿਹਾ ਕਿ ਉਹ ਛੰਨਾ ਕੱਢ ਕੇ ਲਿਆਓ ਚਿੱਕੜ ਦੇ ਵਿੱਚੋਂ, ਗੰਦਗੀ ਦੇ ਵਿੱਚੋਂ, ਤੇ ਸਭ ਨੇ ਜਵਾਬ ਦਿੱਤਾ। ਤੇ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿਹਾ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਭੱਜ ਕੇ ਉਹ ਛੰਨਾ ਕੱਢ ਕੇ ਤੇ ਸਾਫ਼ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੱਥ ਤੇ ਧਰਿਆ। ਤੇ ਕਹਿੰਦੇ ਕਿ ਇੱਦਾਂ ਬਹੁਤ ਸਾਰੀਆਂ ਕਸਵੱਟੀਆਂ ਲੱਗੀਆਂ। ਇੱਕ ਵਾਰੀ ਕਹਿੰਦੇ ਕਿ ਉਹ ਇੱਕ ਵਿਛਾਉਣੀ ਹੁੰਦੀ ਸੀ ਜਿਹਦੇ ਉੱਤੇ ਬਹਿੰਦੇ ਸਨ, ਉਹਨੂੰ ਫਰਸ਼ ਕਿਹਾ ਕਰਦੇ ਸੀ। ਉਹ ਵਿਛਾਉਣੀ ਦੇ ਉੱਤੇ ਬਿੱਲੀ ਨੇ ਆਪਣੀ ਗੰਦਗੀ ਕੀਤੀ, ਆਪਣਾ ਮਲ ਮੂਤਰ ਕੀਤਾ ਤੇ ਚੂਹਾ ਮਾਰ ਕੇ ਸੁੱਟ ਦਿੱਤਾ। ਤੇ ਰਾਤ ਦਾ ਸਮਾਂ ਸੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਵੀ ਕਿਹਾ ਕਿ ਇਹਨੂੰ ਸਾਫ਼ ਕਰੋ। ਤੇ ਉਹ ਕਹਿੰਦੇ ਕਿ ਇਹ ਸਵੇਰੇ ਕਿਸੇ ਕੰਮੀ ਨੂੰ ਲਾ ਕੇ, ਉਹਨੂੰ ਮਾਇਆ ਦੇ ਕੇ, ਉਹਨੂੰ ਕੋਈ ਦਾਣੇ ਦੇ ਕੇ ਤੇ ਸਾਫ਼ ਕਰਵਾਈ ਜਾਏਗੀ, ਕਿ ਇਹ ਅਸੀਂ ਨਹੀਂ ਸਾਫ਼ ਕਰ ਸਕਦੇ। ਤੇ ਕਹਿੰਦੇ ਕਿ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿਹਾ ਤੇ ਉਹਨਾਂ ਨੇ ਉਹ ਸਾਰੀ ਗੰਦਗੀ ਸਾਫ਼ ਕਰਕੇ ਤੇ ਉਹ ਜਿਹੜਾ ਫਰਸ਼ ਸੀ ਉਹ ਧੋ ਕੇ ਸੁੱਕਣੇ ਪਾ ਦਿੱਤਾ ਰਾਤ ਨੂੰ ਹੀ। ਇੱਦਾਂ ਦੀਆਂ ਬਹੁਤ ਸਾਰੀਆਂ ਕਸਵੱਟੀਆਂ ਨੇ। ਇੱਕ ਹੋਰ ਵਾਰਤਾ ਆਉਂਦੀ ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਧਾਨਕ ਰੂਪ ਧਾਰਿਆ ਹੋਇਆ। ਜਦੋਂ ਧਾਨਕ ਰੂਪ ਧਾਰਿਆ ਸਤਿਗੁਰਾਂ ਨੇ, ਕਹਿੰਦੇ ਕਿ ਇੱਕ ਚੋਲਾ ਪਾਇਆ ਪਾਟਿਆ ਜਿਹਾ, ਇੱਕ ਹੱਥ ਦੇ ਵਿੱਚ ਸੋਟਾ ਫੜਿਆ ਤੇ ਪੰਜ ਚਾਰ ਕੁੱਤੇ ਆਪਣੇ ਮਗਰ ਲਾਏ ਨੇ, ਤੇ ਜਿਹੜਾ ਅੱਗੇ ਆਉਂਦਾ ਉਹਨੂੰ ਪੁੱਛਦੇ ਨੇ ਕਿ ਤੂੰ ਕੌਣ ਹੈ, ਤੇ ਅੱਗੋਂ ਅਗਲਾ ਕਹਿੰਦਾ ਕਿ ਮੈਂ ਤੁਹਾਡਾ ਸਿੱਖ ਹਾਂ, ਤੇ ਸਤਿਗੁਰੂ ਨਾਨਕ ਜੀ ਉਹ ਡੰਡਿਆਂ ਦੇ ਨਾਲ ਉਹਨੂੰ ਕੁੱਟਦੇ ਨੇ। ਤੇ ਉਸ ਤੋਂ ਬਾਅਦ 'ਚੋਂ ਕਹਿੰਦੇ ਜੰਗਲ ਵੱਲ ਤੁਰ ਪਏ ਨੇ ਤੇ ਜਿੰਨੀ ਸੰਗਤ ਹੈ ਮਗਰ ਤੁਰ ਪਈ ਹੈ, ਜਿੰਨੀ ਵੀ ਸੰਗਤ ਹੈ ਮਗਰ ਤੁਰ ਪਈ ਹੈ। ਕੋਈ ਕਹਿੰਦੇ ਕਿ ਇਹਨਾਂ ਦੀ ਉਮਰ ਵਡੇਰੀ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਫਰਕ ਪੈ ਚੁੱਕਾ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੇ ਹੁਣ ਮਗਰ ਜਾ ਰਹੇ ਨੇ ਜਦੋਂ, ਤੇ ਕਹਿੰਦੇ ਕਿ ਪਹਿਲਾਂ ਸਤਿਗੁਰਾਂ ਨੇ ਮੋਹਰਾਂ ਸੁੱਟੀਆਂ ਤੇ ਕਈ ਉਹ ਮੋਹਰਾਂ ਲੈ ਕੇ ਵਾਪਸ ਆ ਗਏ ਤੇ ਕਹਿਣ ਲੱਗੇ ਜਿਹੜੇ ਡੰਡੇ ਖਾ ਕੇ ਭੱਜ ਗਏ ਨੇ ਉਹਨਾਂ ਦੀ ਕਿਸਮਤ ਮਾੜੀ ਸੀ, ਅਸਾਂ ਨੂੰ ਇਹ ਮੋਹਰਾਂ ਮਿਲੀਆਂ ਨੇ। ਤੇ ਅੱਗੇ ਗਏ ਤੇ ਸਤਿਗੁਰਾਂ ਨੇ ਕਿਹਾ ਕਿ ਇੱਕ ਮੁਰਦਾ ਪਿਆ ਸੀ, ਕਹਿੰਦੇ ਜਲ ਰਹੀ ਸੀ ਚਿਖਾ ਤੇ ਮੁਰਦਾ ਪਿਆ ਸੀ। ਸਤਿਗੁਰਾਂ ਨੇ ਕਿਹਾ ਕਿ ਮੁਰਦਾ ਖਾਓ ਜਿਹੜਾ ਮੇਰਾ ਸਿੱਖ ਹੈ। ਕਹਿੰਦੇ ਉੱਥੋਂ ਸਾਰਿਆਂ ਨੇ ਜਵਾਬ ਦੇ ਦਿੱਤਾ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਉਹ ਮੁਰਦੇ ਦੇ ਚਾਰ ਚੁਫੇਰੇ ਗੇੜਾ ਕੱਢਦੇ ਨੇ ਤੇ ਸਤਿਗੁਰੂ ਨਾਨਕ ਜੀ ਪੁੱਛਦੇ ਨੇ, ਕਿਉਂ ਭਾਈ ਲਹਿਣਾ ਜੀ ਕੀ ਕਰ ਰਹੇ ਹੋ? ਕਹਿਣ ਲੱਗੇ ਸਤਿਗੁਰੂ ਜੀ ਮੈਂ ਤੇ ਤੁਹਾਡੇ ਹੁਕਮ ਦੀ ਉਡੀਕ ਕਰ ਰਿਹਾ ਵਾਂ, ਤੁਹਾਡੇ ਹੁਕਮ ਦੀ ਉਡੀਕ ਕਰ ਰਿਹਾ ਕਿ ਮੈਂ ਇਹ ਪੈਰਾਂ ਵੱਲੋਂ ਖਾਣਾ ਸ਼ੁਰੂ ਕਰਾਂ ਕਿ ਸਿਰ ਵੱਲੋਂ ਖਾਣਾ ਸ਼ੁਰੂ ਕਰਾਂ। ਇੱਦਾਂ ਦੀਆਂ ਬਹੁਤ ਕਸਵੱਟੀਆਂ ਉਹਨਾਂ ਲਾਈਆਂ ਤੇ ਕਹਿੰਦੇ ਕਿ ਉਹਨਾਂ ਦੀ ਕਸਵੱਟੀ ਤੇ ਪੂਰੇ ਉਤਰਨ ਵਾਲੇ ਇਕੱਲੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਹੋਏ ਨੇ। ਤੇ ਉਹਨਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਜਿਹੜੀ ਅਗੰਮੀ ਜੋਤ ਹੈ ਨਾ ਉਹ ਜਗਾਈ ਹੈ। ਕਹਿਣ ਲੱਗੇ ਕਿ ਉਹਨਾਂ ਸਾਧੂਆਂ ਨੇ ਪੁੱਛਿਆ ਕਿ ਇਹ ਜਿਹੜਾ ਅੰਗਦ ਦੇਵ ਹੈ ਇਹ ਕੌਣ ਪੁਰਸ਼ ਹੈ, ਇਹ ਪਹਿਲਾਂ ਇਹਦਾ ਨਾਮ ਨਹੀਂ ਸੁਣਿਆ। ਤੇ ਕਹਿੰਦੇ ਉਹਨਾਂ ਨੂੰ ਪ੍ਰਸੰਨ ਰਾਜ ਨੇ ਦੱਸਿਆ ਕਿ ਤੁਸੀਂ ਉਹਨਾਂ ਦਾ ਨਾਮ ਨਹੀਂ ਸੁਣਿਆ ਕਿਉਂਕਿ ਇਹ ਨਾਮ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ ਉਹਨਾਂ ਨੂੰ।
ਉਹਨਾਂ ਨੂੰ ਅੰਗ ਲਾਇਆ, ਉਹਨਾਂ ਨੂੰ ਇਹ ਨਾਮ ਦਿੱਤਾ। ਉਹਨਾਂ ਦਾ ਅਸਲ ਨਾਮ ਸੀ ਜਿਹੜਾ ਉਹ ਲਹਿਣਾ ਹੈ। ਤੇ ਉੱਥੇ ਗੁਰੂ ਨਾਨਕ ਦੇਵ ਜੀ ਦੇਣ ਹਾਰ ਬਣੇ ਨੇ ਤੇ ਉਹ ਲੈਣ ਹਾਰ ਸਨ, ਤੇ ਉਹਨਾਂ ਨੇ ਗੱਦੀ ਲੈ ਲਈ ਤੇ ਉਹਨਾਂ ਨੇ ਦਿੱਤੀ। ਉਹਨਾਂ ਨੇ ਅੰਗ ਲਾਇਆ ਤੇ ਉਹਨੂੰ ਨਾਮ ਦਿੱਤਾ ਉਹਨਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੰਗਦ ਦੇਵ। ਕਹਿਣ ਲੱਗੇ ਇਹ ਲਹਿਣਾ ਜੀ ਕੌਣ ਨੇ? ਕਹਿਣ ਲੱਗੇ ਕਿ ਇਹ ਫੇਰੂ ਮੱਲ ਦੇ ਪੁੱਤਰ ਨੇ, ਮੱਤੇ ਦੀ ਸਰਾਂ ਵਾਲੇ, ਤੇ ਮਾਤਾ ਰਾਮੂ ਦੀ ਕੁੱਖੋਂ ਜਾਏ ਨੇ, ਜਿਨ੍ਹਾਂ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਹੋਇਆ। ਕਹਿੰਦੇ ਕਿ ਹੁਣ ਉਹ ਕਿੱਥੇ ਨੇ? ਕਿ ਉਹਨਾਂ ਦੇ ਅਸੀਂ ਦਰਸ਼ਨ ਵੀ ਕਰਨੇ ਨੇ ਤੇ ਉਹਨਾਂ ਨੂੰ ਅਸੀਂ ਕਸਵੱਟੀ ਵੀ ਲਾਣੀ ਹੈ ਕਿ ਜਿਹੜਾ ਗੁਰੂ ਨਾਨਕ ਦੀ ਗੱਦੀ ਤੇ ਬੈਠਾ ਹੈ ਉਹ ਵਾਕਈ ਗੁਰੂ ਨਾਨਕ ਹੈ ਜਾਂ ਨਹੀਂ। ਤੇ ਕਹਿਣ ਲੱਗੇ ਕਿ ਜਿਹੜਾ ਪੰਡਤ ਪ੍ਰਸੰਨ ਰਾਜ ਹੈ ਉਹਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰੇ ਨੇ। ਕਹਿਣ ਲੱਗੇ ਕਿ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਕਿ ਸਤਿਗੁਰੂ ਕਿੱਥੇ ਨੇ ਇਸ ਟਾਈਮ, ਕਈ ਮਹੀਨੇ ਹੋ ਗਏ ਨੇ ਸਤਿਗੁਰੂ ਲੱਭ ਨਹੀਂ ਰਹੇ, ਸੰਗਤਾਂ ਵਿਆਕੁਲ ਹੋਈਆਂ ਬੈਠੀਆਂ ਨੇ ਤੇ ਸਤਿਗੁਰੂ ਲੱਭ ਹੀ ਨਹੀਂ ਰਹੇ। ਸਤਿਗੁਰੂ ਪਤਾ ਨਹੀਂ ਕਿੱਥੇ ਵੈਰਾਗ ਦੇ ਵਿੱਚ ਉਹਨਾਂ ਤੋਂ ਪੀੜ ਨਹੀਂ ਸਹਾਰੀ ਗਈ ਵਿਛੋੜੇ ਦੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ, ਤੇ ਉਹ ਪਤਾ ਨਹੀਂ ਵੈਰਾਗ ਦੇ ਵਿੱਚ ਕਿੱਥੇ ਇਕਾਂਤ ਦੇ ਵਿੱਚ ਬੈਠੇ ਨੇ, ਕਿਸੇ ਨੂੰ ਲੱਭ ਨਹੀਂ ਰਹੇ। ਤੇ ਕਹਿਣ ਲੱਗੇ ਫੇਰ ਕਹਿੰਦੇ ਕਿ ਸੰਗਤਾਂ ਜਾਂਦੀਆਂ ਨੇ ਕਰਤਾਰਪੁਰ, ਉਹਨਾਂ ਜਿਹੜੀਆਂ ਸੰਗਤਾਂ ਨੂੰ ਨਹੀਂ ਪਤਾ ਉਹ ਕਰਤਾਰਪੁਰ ਸਾਹਿਬ ਜਾਂਦੀਆਂ ਨੇ ਕਿ ਉਹ ਸੋਚਦੇ ਨੇ ਕਿ ਗੱਦੀ ਦੇ ਵਾਰਸ ਜਿਹੜੇ ਨੇ ਉਹ ਸ਼੍ਰੀ ਚੰਦ ਹੋਣਗੇ। ਕਹਿੰਦੇ ਪਰ ਆਸੇ-ਪਾਸੇ ਤੋਂ ਪਤਾ ਲੱਗਦਾ ਤੇ ਕਰਤਾਰਪੁਰੋਂ ਸੰਗਤ ਖਾਲੀ ਵਾਪਸ ਮੁੜ ਕੇ ਆਉਂਦੀ ਹੈ। ਤੇ ਵਾਪਸ ਕਹਿੰਦੇ ਕਿੱਥੇ ਆਉਂਦੀ ਹੈ? ਕਹਿਣ ਲੱਗਾ ਕਿ ਖਡੂਰ, ਖਹਿਰਿਆਂ ਦੇ ਖਡੂਰ। ਉਹ ਖਡੂਰ ਨੂੰ ਖਹਿਰਿਆਂ ਦਾ ਖਡੂਰ ਕਿਹਾ ਜਾਂਦਾ ਸੀ, ਜਿਹਨੂੰ ਆਪਾਂ ਖਡੂਰ ਸਾਹਿਬ ਕਹਿੰਦੇ ਹਾਂ। ਕਹਿਣ ਲੱਗੇ ਅੱਛਾ। ਤੇ ਇੱਧਰ ਕਹਿੰਦੇ ਕੀ ਹੋਇਆ ਕਿ ਹੁਣ ਸੰਗਤਾਂ ਨੇ ਜਿਹੜੀਆਂ ਉਹ ਵਿਆਕੁਲ ਹੋਈਆਂ ਬੈਠੀਆਂ ਨੇ ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਕੋਈ ਉੱਗ ਸੁੱਗ ਨਹੀਂ ਪੈ ਰਹੀ ਕਿ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਹੈ ਕਿੱਥੇ ਨੇ। ਛੇ ਮਹੀਨੇ ਕਹਿੰਦੇ ਗੁਜ਼ਰ ਗਏ ਤੇ ਸੰਗਤਾਂ ਵਿਆਕੁਲ ਨੇ, ਪ੍ਰੇਮ ਵਾਲੀਆਂ ਸੰਗਤਾਂ ਦੇ ਕਹਿੰਦੇ ਕਿ ਜਿਹੜੀਆਂ ਨੇ ਅੱਥਰੂ ਨੇ ਉਹ ਸੁੱਕ ਨਹੀਂ ਰਹੇ, ਉਹਨਾਂ ਦਾ ਜਿਹੜੀ ਬਿਰਹੋਂ ਵਾਲੇ ਅੱਥਰੂ ਨੇ ਉਹ ਵਗਦੇ ਰਹਿੰਦੇ ਨੇ ਤੇ ਉਹਨਾਂ ਤੋਂ ਵਿਛੋੜੇ ਵਾਲਾ ਇਹ ਜਿਹੜਾ ਦਰਦ ਹੈ ਸਹਾਰਿਆ ਨਹੀਂ ਜਾਂਦਾ, ਕਿਉਂਕਿ ਸਤਿਗੁਰਾਂ ਦੇ ਉਹ ਦਰਸ਼ਨ ਕਰਿਆ ਕਰਦੇ ਸਨ।
ਤੇ ਕਹਿੰਦੇ ਹਾਲ ਹੁਣ ਬਹੁਤ ਬੁਰਾ ਸੰਗਤ ਦਾ, ਕਿਉਂਕਿ ਸੰਗਤਾਂ ਵਿਆਕੁਲ ਹੋਈਆਂ ਬੈਠੀਆਂ ਨੇ। ਇੱਕ ਤਾਂ ਵਿਛੋੜੇ ਦਾ ਦੁੱਖ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਾਣ ਦਾ, ਤੇ ਦੂਸਰਾ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਨਹੀਂ ਪਤਾ ਲੱਗ ਰਿਹਾ। ਕਹਿਣ ਲੱਗੇ ਕਿ ਪੰਜ ਚਾਰ ਸਿੰਘ ਇਕੱਠੇ ਹੋਏ ਨੇ, ਸਿੱਖ ਇਕੱਠੇ ਹੋਏ ਨੇ ਤੇ ਉਹ ਗਏ ਨੇ ਬਾਬੇ ਬੁੱਢੇ ਦੇ ਕੋਲ। ਹੁਣ ਬਾਬਾ ਬੁੱਢਾ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਦੇ ਜੀਵਨ ਦੀ ਵੀ ਜਿਹੜੀ ਕਥਾ ਹੈ ਨਾ, ਉਹ ਵੀ ਆਪਾਂ ਕਰਾਂਗੇ। ਜਦੋਂ ਉਹਨਾਂ ਦੀਆਂ ਜੀਵਨ ਦੀਆਂ ਕਥਾ ਵਿਚਾਰਾਂ ਕਰਾਂਗੇ ਨਾ, ਤੇ ਹੈਰਾਨਗੀ ਹੁੰਦੀ ਹੈ ਕਿ ਐਸਾ ਮਹਾਂਪੁਰਸ਼ ਵੀ ਕੋਈ ਹੋਇਆ ਸੰਸਾਰ ਦੇ ਉੱਤੇ, ਜਿਨ੍ਹਾਂ ਨੇ ਛੇ ਪਾਤਸ਼ਾਹੀਆਂ ਨੂੰ ਗੁਰਗੱਦੀ ਦਾ ਤਿਲਕ ਲਾਇਆ, ਪਰ ਕਦੇ ਮਨ ਦੇ ਵਿੱਚ ਇਹ ਇੱਛਾ ਨਹੀਂ ਕੀਤੀ ਕਿ ਇਹ ਗੱਦੀ ਦਾ ਵਾਰਸ ਮੈਂ ਵੀ ਬਣਾਂ। ਜੇ ਪਹਿਲੀ ਵਾਰੀ ਵਾਰੀ ਨਹੀਂ ਮਿਲੀ ਤੇ ਦੂਜੀ ਵਾਰੀ ਸਹੀ, ਜੇ ਦੂਜੀ ਵਾਰੀ ਨਹੀਂ ਮਿਲੀ ਤੇ ਤੀਜੀ ਵਾਰੀ ਸਹੀ, ਤੀਜੀ ਵਾਰੀ ਨਹੀਂ ਮਿਲੀ ਚੌਥੀ ਵਾਰੀ ਸਹੀ। ਕਹਿੰਦੇ ਕਦੇ ਮਨ ਦੇ ਵਿੱਚ ਖਿਆਲ ਹੀ ਨਹੀਂ ਆਇਆ। ਐਡੇ ਤਿਆਗੀ ਪੁਰਸ਼ ਹੋਏ ਨੇ ਉਹ ਮਹਾਂਪੁਰਸ਼ ਬਾਬਾ ਬੁੱਢਾ ਸਾਹਿਬ ਜੀ। ਉਹਨਾਂ ਦੇ ਜੀਵਨ ਤੇ ਵੀ ਆਪਾਂ ਇੱਕ ਝਾਤ ਪਾਵਾਂਗੇ ਤੇ ਉਹ ਵੀ ਆਪਾਂ ਅੱਗੇ ਕਥਾ ਵਿਚਾਰਾਂ ਕਰਾਂਗੇ। ਕਹਿੰਦੇ ਕਿ ਇੱਥੇ ਸਿੰਘ ਨੇ ਜਿਹੜੇ ਸਿੱਖ ਨੇ, ਅਜੀਤਾ, ਸਧਾਰਨ, ਭਗੀਰਥ ਤੇ ਧੀਰੂ ਨਾਈ, ਇਹ ਇਕੱਠੇ ਹੋ ਕੇ ਗਏ ਨੇ ਬਾਬਾ ਬੁੱਢਾ ਜੀ ਦੇ ਕੋਲ। ਤੇ ਜਦੋਂ ਬਾਬਾ ਬੁੱਢਾ ਜੀ ਦੇ ਕੋਲ ਗਏ ਨੇ, ਬਾਬਾ ਬੁੱਢਾ ਜੀ ਰਾਵੀ ਦੇ ਵਿੱਚ ਇਸ਼ਨਾਨ ਕਰ ਰਹੇ ਸੀ। ਇਸ਼ਨਾਨ ਕਰਕੇ ਨਦੀ ਦੇ ਵਿੱਚੋਂ ਕਹਿੰਦੇ ਨਿਕਲੇ ਨੇ ਤੇ ਹੱਥ ਜੋੜ ਕੇ ਇਹ ਖੜ੍ਹੇ ਨੇ ਪੰਜੇ ਚਾਰੇ ਜਣੇ। ਤੇ ਬਾਬਾ ਬੁੱਢਾ ਜੀ ਨੇ ਪੁੱਛਿਆ ਕਿ ਜੀ ਆਇਆਂ ਨੂੰ, ਗੁਰੂ ਦੇ ਸਵਾਰੇ ਕਿੱਦਾਂ ਅੱਜ ਉਹਦੇ ਸੇਵਕ ਦੇ ਕੋਲ ਆਏ ਨੇ, ਕਿਵੇਂ ਪਹੁੰਚੇ ਨੇ, ਕੀ ਹੁਕਮ ਹੈ ਸੰਗਤ ਦਾ? ਤੇ ਕਹਿੰਦੇ ਉਹ ਜਿਹੜੇ ਸਿੱਖ ਆਏ ਨੇ ਨਾ, ਉਹ ਸਾਰਿਆਂ ਦੀਆਂ ਜਿਹੜੀਆਂ ਅੱਖਾਂ ਨੇ ਉਹਨਾਂ ਦੇ ਵਿੱਚੋਂ ਅੱਥਰੂ ਵਹਿ ਰਹੇ ਨੇ, ਗਲੇ ਉਹਨਾਂ ਦੇ ਫੁੱਲੇ ਹੋਏ ਨੇ, ਗਮਗੀਨ ਚਿਹਰੇ ਨੇ। ਤੇ ਕਹਿਣ ਲੱਗੇ, ਬਾਬਾ ਜੀ ਕਿਤੋਂ ਦੱਸੋ ਥਊ ਪਤਾ ਉਸ ਜਗਦੀ ਜੋਤ ਦਾ, ਉਸ ਨਾਨਕ ਦਾ, ਕਿ ਸਾਡੇ ਦਿਲ ਨੂੰ ਕੋਈ ਧਰਵਾਸਾ ਹੋਵੇ, ਸਾਡੇ ਤੋਂ ਹੁਣ ਹੋਰ ਵਿਛੋੜਾ ਸਹਿਆ ਨਹੀਂ ਜਾਂਦਾ, ਕੋਈ ਥਹੁ ਪਤਾ ਲਗਾਓ। ਤੇ ਬਾਬਾ ਬੁੱਢਾ ਜੀ ਕਹਿੰਦੇ ਕਿ ਉਹ ਸਤਿਗੁਰੂ ਕਿਰਪਾ ਕਰਨ ਤੇ ਤਾਂ ਹੀ ਹੋ ਸਕਦੀ ਹੈ ਨਾ, ਉਹ ਸਤਿਗੁਰੂ ਕਿਰਪਾ ਕਰਨ ਤੇ ਤਾਂ ਹੀ ਹੋ ਸਕਦੀ ਹੈ, ਉਹ ਆਪਣੀ ਜੋਤ ਨੂੰ ਪ੍ਰਗਟ ਕਰਨ ਤੇ ਤਾਂ ਹੀ ਉਹ ਪ੍ਰਗਟ ਹੋ ਸਕਦੀ ਹੈ। ਕਹਿੰਦੇ ਕਿ ਉੱਥੇ ਵਿਚਾਰਾਂ ਬਹੁਤ ਹੋਈਆਂ ਤੇ ਉੱਥੇ ਫਿਰ ਕਿਹਾ, ਸੰਗਤ ਨੇ ਕਿਹਾ ਕਿ ਤੁਹਾਨੂੰ ਵਰ ਦਿੱਤਾ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿ ਤੇਰੇ ਤੋਂ ਓਹਲੇ ਕਦੇ ਨਾ ਹੋਸਾਂ। ਇਹ ਵਰ ਦਿੱਤਾ ਸੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ।
ਬਾਬਾ ਬੁੱਢਾ ਜੀ ਨੂੰ ਕਿ ਸੰਸਾਰ ਬਹੁਤ ਉਲਝਣ ਤਾਣੀਆਂ ਦੇ ਵਿੱਚ ਪਏਗਾ ਅੱਗੇ, ਕਿ ਕੋਈ ਕਹੇਗਾ ਗੱਦੀ ਕਿਹਨੂੰ ਮਿਲੀ ਏ, ਕੋਈ ਕਹੇਗਾ ਕਿ ਗੱਦੀ ਦਾ ਵਾਰਸ ਕੌਣ ਏ, ਪਰ ਤੈਨੂੰ ਪਤਾ ਲੱਗੇਗਾ ਕਿ ਅਸਲ ਜੋਤ ਕਿੱਥੇ ਜਗ ਰਹੀ ਹੈ, ਮੈਂ ਤੇਰੇ ਤੋਂ ਕਦੇ ਓਹਲੇ ਨਾ ਹੋਵਾਂਗਾ। ਕਹਿਣ ਲੱਗੇ ਕਿ ਤੁਹਾਨੂੰ ਵਰ ਦੇ ਕੇ ਗਏ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿ ਤੇਰੇ ਤੋਂ ਓਹਲੇ ਕਦੇ ਨਾ ਹੋਸਾਂ, ਤੇ ਹੁਣ ਗੁਰੂ ਦੇ ਪਿਆਰਿਆ ਸਾਨੂੰ ਲੱਭ ਕੇ ਦੇ ਉਹ ਅਗੰਮੀ ਜੋਤ ਜਗ ਕਿੱਥੇ ਰਹੀ ਹੈ। ਕਹਿੰਦੇ ਵਿਚਾਰਾਂ ਬਹੁਤ ਹੋਈਆਂ ਤੇ ਵਿਚਾਰ ਹੋਈ ਕਿ ਚੱਲੋ ਹੁਣ ਲੱਭੀਏ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ। ਤੇ ਉੱਥੇ ਫਿਰ ARDAS ਕੀਤੀ ਹੈ ਉਹਨਾਂ ਸਿੱਖਾਂ ਨੇ, ਬਾਬਾ ਬੁੱਢਾ ਜੀ ਨੇ ARDAS ਕੀਤੀ ਹੈ। ਉਦੋਂ ARDAS ਦੇ ਸ਼ਬਦ ਨਹੀਂ ਸਨ ਹੋਇਆ ਕਰਦੇ। ਤੇ ਬਾਬਾ ਬੁੱਢਾ ਜੀ ਨੇ ਕਿਹਾ, ਹੇ ਗੁਰੂ ਨਾਨਕ, ਸੰਗਤਾਂ ਵਿਆਕੁਲ ਹਨ, ਪ੍ਰੇਮੀ ਵੈਰਾਗ ਵਿੱਚ ਹਨ, ਲੜ ਲੱਗੇ ਬਿਰਹੇ ਕਰਦੇ ਹਨ। ਕਹਿਣ ਲੱਗੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਹ ਮਹਾਰਾਜ, ਸੰਗਤਾਂ ਬਹੁਤ ਵਿਆਕੁਲ ਹਨ, ਪ੍ਰੇਮੀ ਬੜੇ ਵੈਰਾਗ ਵਿੱਚ ਹਨ, ਲੜ ਲੱਗੇ ਹੋਏ ਹਨ ਜਿਹੜੇ ਉਹ ਬਹੁਤ ਬਿਰਹਾ ਕਰਦੇ ਹਨ। ਕਰ ਮਿਹਰ ਮਤ ਮਿਹਰਾਂ ਕਰ ਸੱਚਿਆ ਪਾਤਸ਼ਾਹ, ਬੋਹੜ ਦੇ ਦੇ ਦੀਦਾਰ ਆਪਣੇ ਜਾਮਾ ਪਲਟਿਆ ਈ, ਉਸ ਜਾਮੇ ਦੇ ਵੀ ਦਰਸ਼ਨ ਕਰਾ, ਛੁਪਿਆ ਨਾ ਰਹੋ ਪ੍ਰਗਟ ਹੋ, ਕਰ ਕਿਰਪਾ ਤੇ ਲੈ ਚੱਲ ਉੱਥੇ ਤੇਰੀ ਲੱਗੇ ਆ ਭਾਲ ਕਰਨ, ਤੇ ਕਰ ਕਿਰਪਾ ਤੇ ਲੈ ਚੱਲ ਉੱਥੇ ਜਿੱਥੇ ਜਗ ਰਹੀ ਹੈ ਅਗੰਮੀ ਜੋਤ ਤੇਰੀ। ਤੇ ਇੰਨਾ ਕਹਿ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਾ ਬੁੱਢਾ ਜੀ ਨੇ ਮੱਥਾ ਟੇਕਿਆ, ਨਮਸਕਾਰ ਕੀਤੇ ਤੇ ਬਾਕੀ ਸਿੱਖਾਂ ਨੇ ਵੀ ਨਮਸਕਾਰ ਕੀਤੀ ਤੇ ਉੱਥੋਂ ਕਹਿੰਦੇ ਤੁਰ ਪਏ ਨੇ ਫਿਰ ਖਡੂਰ ਸਾਹਿਬ ਵੱਲ। ਜਦੋਂ ਖਡੂਰ ਸਾਹਿਬ ਗਏ ਨੇ, ਕਈ ਥਾਵਾਂ ਤੋਂ ਲੱਭਦੇ ਆਏ ਤੇ ਆਖਰ ਪਹੁੰਚੇ ਖਡੂਰ ਸਾਹਿਬ। ਖਡੂਰ ਸਾਹਿਬ ਕਿੱਥੇ ਪਹੁੰਚੇ? ਨਿਹਾਲੇ ਦੇ ਘਰ। ਨਿਹਾਲਾ ਕੌਣ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਿੱਖ ਹੋਇਆ ਤੇ ਉਹਦੀ ਘਰ ਵਾਲੀ ਹੈ ਜਿਹੜੀ, ਉਹਦਾ ਨਾਂ ਹੈ ਵਿਰਾਈ, ਮਾਈ ਵਿਰਾਈ, ਜਿਹਨੂੰ ਤੁਸੀਂ ਜਾਣਦੇ ਹੋ, ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਬਹੁਤ ਹੈ। ਕੋਈ ਉਹਨੂੰ ਮਾਈ ਵਿਰਾਈ ਕਹਿੰਦਾ ਤੇ ਕੋਈ ਮਾਈ ਭਰਾਈ ਕਹਿੰਦਾ, ਪਰ ਮਾਈ ਵਿਰਾਈ ਜਿਹੜਾ ਉਹ ਜ਼ਿਆਦਾ ਨਾਮ ਜਾਣਿਆ ਜਾਂਦਾ। ਤੇ ਨਿਹਾਲਾ ਜਿਹੜਾ ਉਹਦੀ ਘਰ ਵਾਲੀ ਹੈ।
ਉਹ ਸਿੱਖ ਸਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਤੇ ਮਾਈ ਵਿਰਾਈ ਹੈ ਜਿਹੜੀ ਉਹ ਗੁਰੂ ਦੇ ਨਾਮ ਰੰਗ ਵਿੱਚ ਰੰਗੀ ਹੋਈ ਰੂਹ ਹੈ, ਜਿਹਦੇ ਚਿਹਰੇ ਦੇ ਉੱਤੇ ਪ੍ਰਕਾਸ਼ ਹੈ ਉਸ ਨਾਨਕ ਦੀ ਮਿਹਰ ਦਾ, ਧੰਨ ਸ਼੍ਰੀ ਗੁਰੂ ਨਾਨਕ ਦੀ ਮਿਹਰ ਦਾ, ਜਿਹਦੇ ਚਿਹਰੇ ਤੋਂ ਨੂਰ ਡੁੱਲ ਡੁੱਲ ਪੈਂਦਾ ਹੈ, ਜਿਹਦੇ ਚਿਹਰੇ ਤੋਂ ਪਤਾ ਲੱਗਦਾ ਹੈ ਕਿ ਗੁਰਬਾਣੀ ਦਾ ਪ੍ਰਤਾਪ ਹੈ ਇਹਦੇ ਅੰਦਰ। ਤੇ ਕਹਿੰਦੇ ਜਦੋਂ ਬਾਬਾ ਬੁੱਢਾ ਜੀ, ਅਜੀਤਾ, ਸਧਾਰਨ, ਭਗੀਰਥ ਤੇ ਧੀਰੂ ਨਾਈ ਪਹੁੰਚੇ ਨਾ, ਤੇ ਮਾਈ ਵਿਰਾਈ ਨੇ ਜਾਂਦਿਆਂ ਨੂੰ ਨਮਸਕਾਰ ਕੀਤੀ ਕਿ ਧੰਨ ਭਾਗ ਮੇਰੇ, ਅੱਜ ਗੁਰੂ ਨਾਨਕ ਦੇ ਸਵਾਰੇ ਹੋਏ ਸਿੱਖ ਆਏ ਨੇ ਮੇਰੇ ਘਰ। ਅੱਜ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਵਾਰੇ ਹੋਏ ਸਿੱਖ ਆਏ ਨੇ ਇਸ ਗਰੀਬ ਖਾਨੇ ਦੇ ਵਿੱਚ। ਮੇਰਾ ਇਹ ਗਰੀਬ ਖਾਨਾ ਜਿਹੜਾ ਇਹ ਧੰਨ ਹੋ ਗਿਆ, ਇਹਨੂੰ ਭਾਗ ਲੱਗ ਗਏ ਨੇ। ਕਹਿੰਦੇ ਕਿ ਉਹਨੇ ਬਹੁਤ ਆਓ ਭਗਤ ਕੀਤੀ ਹੈ, ਉਹਨੇ ਮੰਜੇ ਡਾਏ ਨੇ ਤੇ ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਜੀ ਨੂੰ ਕਹੋ ਬੈਠੋ ਮੰਜਿਆਂ ਦੇ ਉੱਤੇ, ਮੈਂ ਜਲ ਪਾਣੀ ਛਕਾਉਂਦੀ ਹਾਂ। ਪਰ ਬਾਬਾ ਬੁੱਢਾ ਜੀ ਤੇ ਜਿਹੜੇ ਬਾਕੀ ਸਿੱਖ ਨੇ ਉਹ ਮੰਜਿਆਂ ਤੇ ਨਹੀਂ ਬੈਠੇ, ਕੋਲ ਥੱਲੇ ਕਹਿੰਦੇ ਪਰਾਲੀ ਵਿਛੀ ਸੀ, ਪਰਾਲੀ ਦੇ ਉੱਪਰ ਬੈਠ ਗਏ ਨੇ। ਤੇ ਜਦੋਂ ਪਰਾਲੀ ਦੇ ਉੱਤੇ ਬੈਠੇ ਨੇ, ਮਾਈ ਵਿਰਾਈ ਨੇ ਬੜੀ ਹੈਰਾਨੀ ਦੇ ਨਾਲ ਵੇਖਿਆ ਤੇ ਕਹਿਣ ਲੱਗੀ ਕਿ ਤੁਸੀਂ ਉੱਪਰ ਕਿਉਂ ਨਹੀਂ ਬੈਠੇ? ਤੇ ਬਾਬਾ ਬੁੱਢਾ ਜੀ ਨੇ ਹੱਥ ਜੋੜੇ ਨੇ। ਜਦੋਂ ਬਾਬਾ ਬੁੱਢਾ ਜੀ ਨੇ ਹੱਥ ਜੋੜੇ ਨੇ ਨਾ, ਤੇ ਕਹਿੰਦੇ ਮਗਰ ਜਿਹੜੇ ਹੋਰ ਸਿੱਖ ਸਨ ਉਹਨਾਂ ਨੇ ਵੀ ਹੱਥ ਜੋੜ ਲਏ ਨੇ। ਤੇ ਬਾਬਾ ਬੁੱਢਾ ਜੀ ਨੇ ਕੀ ਕਿਹਾ? ਕਹਿਣ ਲੱਗੇ, ਨਾਨਕ ਦੀ ਇਹ ਸਵਾਰੀਏ, ਨਾਮ ਰਜਾਈਏ, ਨਾਮ ਨਾਲ ਰੱਜੀ ਹੋਈਏ, ਮਾਈ ਵਿਰਾਈਏ, ਤੇਰੇ ਅੱਗੇ ਬੇਨਤੀ ਹੈ ਕਿ ਸਾਨੂੰ ਥਹੁ ਪਤਾ ਦੱਸ ਕਿ ਤੇਰਾ ਨਾਨਕ ਕਿੱਥੇ ਹੈ। ਤੇ ਹੁਣ ਮਾਈ ਵਿਰਾਈ ਅੱਗੋਂ ਦੁਬਿਧਾ ਦੇ ਵਿੱਚ ਕਹਿੰਦੇ ਪੈ ਗਈ, ਉਹ ਨਾ ਉਹ ਹਾਂ ਕਰਦੀ ਹੈ ਤੇ ਨਾ ਉਹ ਨਾ ਕਰਦੀ ਹੈ। ਉਹਨੇ ਜਵਾਬ ਦਿੱਤਾ ਕਿ ਉਹ ਨਾਨਕ ਨਾਨਕ ਹੀ ਜਾਣਦਾ ਕਿ ਨਾਨਕ ਕਿੱਥੇ ਹੈ, ਮੈਨੂੰ ਕੀ ਥੋਹ ਪਤਾ ਲੱਗੇ ਇਸ ਬੇਬੁੱਧੀ ਨੂੰ, ਬੇਅਕਲੀ ਨੂੰ। ਮੇਰੇ ਵਿੱਚ ਇੰਨੀ ਬੁੱਧੀ ਨਹੀਂ, ਮੈਨੂੰ ਇੰਨਾ ਗਿਆਨ ਨਹੀਂ ਕਿ ਮੈਂ ਉਸ ਨੂੰ ਲੱਭ ਸਕਾਂ। ਤੇ ਬਾਬਾ ਬੁੱਢਾ ਜੀ ਕਹਿੰਦੇ ਕਿ ਤੇਰੇ ਚਿਹਰੇ ਦਾ ਨੂਰ ਦੱਸਦਾ, ਤੇਰੇ ਘਰ ਦਾ ਪ੍ਰਕਾਸ਼ ਦੱਸਦਾ ਕਿ ਨਾਨਕ ਤੇਰੇ ਘਰ ਲੁਕਿਆ ਹੋਇਆ, ਜੋਤ ਅਗੰਮੀ ਤੇਰੇ ਘਰ ਜਗ ਰਹੀ ਹੈ। ਤੇ ਅੱਗੋਂ ਮਾਈ ਵਿਰਾਈ ਜਿਹੜੀ ਹੈ ਉਹ ਚੁੱਪ ਕਰ ਗਈ ਹੈ। ਤੇ ਬਾਬਾ ਬੁੱਢਾ ਜੀ ਨੇ ਕਿਹਾ ਬਾਕੀ ਸਿੱਖਾਂ ਨੂੰ ਕਿ ਤੁਹਾਨੂੰ ਭੇਤ ਲੱਗਾ ਕੁਛ ਕਿ ਇਹ ਮਾਈ ਜਿਹੜੀ ਹੈ ਇਹ ਬਚਨਾਂ ਦੀ ਬੱਝੀ ਹੋਈ ਹੈ।
ਜੇਕਰ ਇਹ ਦੱਸਦੀ ਹੈ, ਇਹ ਗੁਰੂ ਵੱਲੋਂ ਝੂਠੀ ਪੈਂਦੀ ਹੈ, ਤੇ ਜੇ ਇਹ ਨਹੀਂ ਦੱਸਦੀ ਤੇ ਸੰਗਤ ਵੱਲੋਂ ਝੂਠੀ ਪੈਂਦੀ ਹੈ। ਉੱਠੋ ਆਪੇ ਲੱਭੀਏ ਉਸ ਨਾਨਕ ਅਗੰਮੀ ਜੋਤ ਨੂੰ। ਤੇ ਕਹਿੰਦੇ ਨੇ ਉੱਠੇ ਨੇ ਫਿਰ ਸਾਰੇ ਸਿੱਖ, ਕਿਉਂਕਿ ਜਦੋਂ ਬਾਬਾ ਬੁੱਢਾ ਜੀ, ਅਜੀਤਾ, ਸਧਾਰਨ, ਭਗੀਰਥ ਤੇ ਧੀਰੂ ਨਾਈ ਆਏ ਨੇ ਨਾ ਮਾਈ ਵਿਰਾਈ ਦੇ ਘਰ, ਤੇ ਕਹਿੰਦੇ ਹੋਰ ਜਿਹੜੇ ਲੋਕ ਸਨ ਆਸ-ਪਾਸ ਦੇ ਨਗਰ ਦੇ ਸਿੱਖ ਸਨ, ਉਹ ਵੀ ਸੰਗਤਾਂ ਪਹੁੰਚੀਆਂ ਨੇ। ਤੇ ਓਨੇ ਚਿਰ ਨੂੰ ਕਹਿੰਦੇ ਕਿ ਨਿਹਾਲਾ ਵੀ ਆ ਗਿਆ ਮਾਈ ਦੇ ਘਰ ਵਾਲਾ। ਤੇ ਕਹਿੰਦੇ ਬਾਬਾ ਬੁੱਢਾ ਜੀ ਨੇ ਤੇ ਉਹ ਸਾਰੇ ਸਿੱਖਾਂ ਨੇ ਸਾਰੇ ਕਮਰੇ ਫਰੋਲੇ ਨੇ, ਤੇ ਇੱਕ ਬਾਹਰਲੇ ਦਰਵਾਜ਼ੇ ਦੇ ਕੋਲ ਇੱਕ ਛੋਟਾ ਜਿਹਾ ਕਮਰਾ ਹੈ, ਤੇ ਕਹਿੰਦੇ ਉਹਨੂੰ ਨਾ ਉੱਪਰੋਂ ਲਿਪਿਆ ਹੋਇਆ, ਉਹਦਾ ਦਰਵਾਜ਼ਾ ਨਹੀਂ ਲੱਭਦਾ। ਤੇ ਜਦੋਂ ਬਾਬਾ ਬੁੱਢਾ ਜੀ ਨੇ ਉੱਧਰ ਵੇਖਿਆ ਤੇ ਭੱਜ ਕੇ ਜਾ ਕੇ ਉਹ ਇੱਕ ਲੇਹ ਤਾਜ਼ਾ ਲੱਗਿਆ ਹੋਇਆ ਉਹਨੂੰ ਪੁੱਟਿਆ। ਲੇਹ ਲੱਗਿਆ ਹੋਇਆ ਦਰਵਾਜ਼ੇ ਨੂੰ ਤੇ ਉਹਨੂੰ ਪੁੱਟਿਆ, ਥੱਲਿਓਂ ਨਿਕਲਿਆ ਦਰਵਾਜ਼ਾ। ਦਰਵਾਜ਼ੇ ਨੂੰ ਲੱਗਿਆ ਸੀ ਜਿੰਦਾ, ਜਿੰਦਾ ਤੋੜਿਆ ਤੇ ਕੁੰਡਾ ਖੋਲ੍ਹਿਆ, ਤੇ ਜਦੋਂ ਖੋਲ੍ਹਿਆ ਤੇ ਅੰਦਰ ਇੱਕ ਤਖਤ ਪੋਸ਼ ਦੇ ਉੱਤੇ ਬੈਠਾ ਉਹ ਨਾਨਕ, ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪ੍ਰਕਾਸ਼ ਅੰਦਰ। ਜਦੋਂ ਉਹਨਾਂ ਦੇ ਦਰਸ਼ਨ ਕੀਤੇ ਬਾਬੇ ਬੁੱਢੇ ਜੀ ਨੇ, ਕਹਿੰਦੇ ਉਹ ਦਰਵਾਜ਼ੇ ਤੇ ਉਹਨਾਂ ਦਹਿਲੀਜ਼ਾਂ ਦੇ ਉੱਤੇ ਹੀ ਨਮਸਕਾਰ ਕੀਤੀ ਹੈ। ਜਦੋਂ ਨਮਸਕਾਰ ਕੀਤੀ ਹੈ ਤੇ ਬਾਕੀ ਸੰਗਤ ਨੇ ਵੀ ਨਮਸਕਾਰ ਕੀਤੀ ਹੈ, ਤੇ ਅੱਗੇ ਹੋਏ ਨੇ ਤੇ ਫੇਰ ਨੈਣ ਖੋਲ੍ਹੇ ਨੇ ਉਸ ਕਰਤਾਰ ਨੇ। ਉਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਅੱਖੀਆਂ ਖੋਲ੍ਹੀਆਂ ਉਸ ਨਿਰੰਜਨੀ ਜੋਤ ਨੇ। ਉਸੀ ਜੋਤ ਕਹਿੰਦੇ ਝਲਕਾਰਾ ਉਹੀ ਪੈਂਦਾ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਤੇ ਗਏ ਹੀ ਨਹੀਂ। ਜੇ ਜੋਤ ਉਹ ਏ ਤੇ ਕਹਿੰਦੇ ਚਿਹਰੇ ਚੋਂ ਵੀ ਉਹੀ ਝਲਕਾਰਾ ਪੈਂਦਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਤੇ ਸੰਗਤਾਂ ਨੇ ਨਮਸਕਾਰ ਕੀਤੀਆਂ ਨੇ ਮਾਈ ਵਿਰਾਈ ਦੇ ਘਰ। ਕਹਿੰਦੇ ਬਹੁਤ ਸੰਗਤ ਇਕੱਠੀ ਹੋਈ ਹੈ, ਨਾਮ ਜਪਿਆ ਜਾ ਰਿਹਾ ਹੈ। ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਦੇ ਨਾਲ ਨੈਣ ਮਿਲਾਏ ਨੇ ਤੇ ਕਿਹਾ ਕਿ ਗੁਰੂ ਦੇ ਸਵਾਰਿਆ, ਤੇਰੇ ਤੋਂ ਓਹਲੇ ਕਦੇ ਨਾ ਹੋਸਾਂ ਤੇ ਤੂੰ ਸਾਨੂੰ ਲੱਭ ਹੀ ਲਿਆ। ਤੇ ਕਹਿੰਦੇ ਫੇਰ ਉੱਥੇ ਗੁਰਬਾਣੀ ਦਾ ਪ੍ਰਵਾਹ ਚੱਲਿਆ। ਮਾਈ ਵਿਰਾਈ ਨੇ ਜਿਹੜੀ ਸੰਗਤ ਆਈ ਹੈ ਉਹ ਸੰਗਤ ਸਾਂਭੀ ਹੈ। ਫੇਰ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਪ੍ਰਗਟ ਹੋਏ ਨੇ ਤੇ ਫਿਰ ਉਹਨਾਂ ਨੇ ਸੰਸਾਰ ਦੇ ਉੱਤੇ ਜੋਤ ਜਿਹੜੀ ਹੈ ਜਗ ਰਹੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਤੇ ਅੱਗੇ ਸਾਧ ਸੰਗਤ ਜੀ ਵਾਰਤਾ ਬਹੁਤ ਲੰਮੀ ਹੈ, ਆਪਣੇ ਕੋਲ ਇਹਨਾਂ ਦਾ ਇਤਿਹਾਸ ਬਹੁਤ ਪਿਆ ਹੈ।
ਤੇ ਆਪਾਂ ਉਹ ਅੱਗੇ ਇਤਿਹਾਸ ਸਾਰਾ ਹੀ ਸ਼ੁਰੂ ਕਰਾਂਗੇ। ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਦਾ, ਸਾਰੇ ਜੀਵਨ ਦਾ ਇਤਿਹਾਸ ਹੈ, ਉਹ ਵੀ ਆਪਾਂ ਅੱਗੇ ਸ਼ੁਰੂ ਕਰਾਂਗੇ। ਅੱਗੇ ਹੋਰ ਇੱਦਾਂ ਦੀਆਂ ਵਾਰਤਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।